ਦੋਸਤੋ, ਕਲਯੁਗ ਦੀ ਇੱਕ ਹੋਰ ਤਸਵੀਰ ਦੇਖਣ ਨੂੰ ਮਿਲੀ ਹੈ। ਅਕਸਰ ਹੀ ਅਸੀਂ ਪਤੀ ਪਤਨੀ ਦੇ ਝਗੜੇ ਦੇਖਦੇ ਸੁਣਦੇ ਆ ਰਹੇ ਹਾਂ, ਪਰ ਦੋਸਤੋ, ਜਿਹੜੀ ਖਬਰ ਅੱਜ ਤੁਹਾਨੂੰ ਸੁਣਾਉਣ ਲੱਗੇ ਹਾਂ, ਇਹ ਉਸ ਤੋਂ ਬਹੁਤ ਜ਼ਿਆਦਾ ਦੂਰ ਹੈ। ਦੋਸਤੋ, ਪਤੀ ਪਤਨੀ ਦੇ ਝਗੜੇ ਦੀ ਤਾਂ ਗੱਲ ਹੀ ਕੋਈ ਨਹੀਂ। ਤੁਸੀਂ ਦੇਖੋਗੇ ਕਿ ਇੱਕ ਪਤਨੀ ਨੇ ਬੇਵਫਾਈ ਦੀਆਂ ਕਿਹੜੀਆਂ ਹੱਦਾਂ ਪਾਰ ਕੀਤੀਆਂ ਨੇ ਅਤੇ ਉਸ ਦਾ ਅੰਜਾਮ ਪਤੀ ਨੂੰ ਕੀ ਭੁਗਤਣਾ ਪਿਆ। ਦੋਸਤੋ, ਗੱਲ ਯੂਪੀ ਦੇ ਮੇਰਠ ਦੀ ਹੈ, ਜਿੱਥੇ ਇੱਕ ਜਨਾਨੀ ਨੇ ਆਪਣੇ ਬੁਆਏਫ੍ਰੈਂਡ ਦੇ ਨਾਲ ਰਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸਤੋ, ਕੱਲਾ ਮੌਤ ਦੇ ਘਾਟ ਹੀ ਨਹੀਂ ਉਤਾਰਿਆ, ਉਸ ਦੇ ਟੁਕੜੇ ਟੁਕੜੇ ਕਰਕੇ ਉਸ ਨੂੰ ਇੱਕ ਡਰਮ ਦੇ ਵਿੱਚ ਪਾ ਕੇ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਪੁਲਿਸ ਕੱਢ ਰਹੀ ਹੈ ਇਸ ਡਰਮ ਨੂੰ, ਇਸ ਡਰਮ ਦੇ ਵਿੱਚ ਸੁੱਟ ਕੇ ਟੁਕੜੇ ਵਿੱਚ ਕੰਕਰੀਟ ਦੇ ਨਾਲ, ਯਾਨੀ ਰੇਤਾ, ਸੀਮੈਂਟ, ਬਜਰੀ ਪਾ ਕੇ ਉਸ ਨੂੰ ਵਿੱਚ ਫਿਕਸ ਕਰ ਦਿੱਤਾ। ਦੋਸਤੋ, ਦਰਿੰਦਗੀ ਦੀਆਂ ਇਹ ਤਸਵੀਰਾਂ ਮੇਰਠ ਦੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਲਾਈਵ ਤਸਵੀਰਾਂ, ਜਿਹੜੀਆਂ ਪੁਲਿਸ ਹੈ ਉਹ ਉਸ ਡਰਮ ਨੂੰ ਬਾਹਰ ਕੱਢ ਰਹੀ ਹੈ, ਜਿਸ ਦੇ ਵਿੱਚ ਇਸ ਦਰਿੰਦਾ ਜਿਹੜਾ ਪਤਨੀ ਨੇ ਆਪਣੇ ਪਤੀ ਨੂੰ ਡਰਮ ਦੇ ਵਿੱਚ ਕੱਟ ਵੱਢ ਕਰਕੇ ਪਾਇਆ ਹੈ। ਦੋਸਤੋ, ਇਸ ਦਾ ਪਤੀ ਜਿਹੜਾ ਉਹ ਆਊਟ ਆਫ ਕੰਟਰੀ ਗਿਆ ਹੋਇਆ ਸੀ, ਦੋ ਹਜ਼ਾਰ ਬਾਈ ਤੋਂ ਉਹ ਬਾਹਰ ਰਹਿ ਰਿਹਾ ਸੀ ਅਤੇ ਉਸ ਨੇ ਇਸ ਦੇ ਨਾਲ ਲਵ ਮੈਰਿਜ ਕੀਤੀ ਸੀ ਅਤੇ ਇੱਕ ਸਾਲ ਬਾਅਦ ਹੀ ਇਹ ਅੱਡ ਰਹਿਣ ਲੱਗ ਗਏ ਸੀ, ਅਲੱਗ ਰਹਿਣ ਲੱਗ ਗਏ ਸੀ ਆਪਣੇ ਪਰਿਵਾਰ ਤੋਂ। ਉਸ ਤੋਂ ਬਾਅਦ ਪਤੀ ਹੈ ਜਿਹੜਾ ਉਹ ਇਸ ਨੂੰ ਇੱਥੇ ਇੰਡੀਆ ਦੇ ਵਿੱਚ ਹੀ ਛੱਡ ਕੇ ਆਊਟ ਆਫ ਕੰਟਰੀ ਚਲਿਆ ਗਿਆ ਸੀਗਾ ਅਤੇ ਹੁਣ ਕੁਝ ਦਿਨ ਤੋਂ ਵਾਪਸ ਆਇਆ ਸੀਗਾ, ਜਿਸ ਦੇ ਕਰਕੇ ਇਹਨਾਂ ਨੂੰ ਆਪਸੀ ਜਿਹੜਾ ਮਿਲਣਾ ਜੁਲਣਾ ਉਹ ਔਖਾ ਹੋ ਗਿਆ ਸੀ ਇਸ ਦੇ ਬੁਆਏਫ੍ਰੈਂਡ ਦੇ। ਇਸ ਨੂੰ ਦੱਸਿਆ ਜਾ ਰਿਹਾ ਕਿ ਜਿਹੜਾ ਇਹਦਾ ਬੁਆਏਫ੍ਰੈਂਡ ਹੈ ਉਹ ਇਹਦਾ ਦਸਵੀਂ ਦੇ ਵਿੱਚ ਇਹਦੇ ਨਾਲ ਪੜ੍ਹਦਾ ਸੀਗਾ ਅਤੇ ਉਸ ਤੋਂ ਬਾਅਦ ਇਹਨਾਂ ਦੀ ਕੋਈ ਮੁਲਾਕਾਤ ਨਹੀਂ ਹੋਈ। ਇਹਦੇ ਪਤੀ ਦੇ ਬਾਹਰ ਜਾਣ ਤੋਂ ਬਾਅਦ ਇਹ ਅਚਾਨਕ ਕਿਤੇ ਮਿਲੇ, ਉਸ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਵਧੀਆਂ ਅਤੇ ਇਹਨਾਂ ਦੇ ਜਦੋਂ ਪਤੀ ਜਿਹੜਾ ਵਾਪਸ ਆ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਮਿਲਣਾ ਜੁਲਣਾ ਜਿਹੜਾ ਔਖਾ ਹੋ ਗਿਆ ਸੀਗਾ। ਇਹ ਰਲ ਕੇ ਇਕੱਠੇ ਨਸ਼ਾ ਪੱਤਾ ਵੀ ਕਰਦੇ ਸੀ। ਜ਼ਿਆਦਾ ਦਿੱਕਤ ਇਹਨਾਂ ਨੂੰ ਨਸ਼ੇ ਪੱਤੇ ਦੀ ਵੀ ਆਉਣ ਲੱਗ ਗਈ ਸੀ ਕਿ ਸਾਨੂੰ ਹੁਣ ਨਸ਼ਾ ਜਿਹੜਾ ਅਸੀਂ ਜਿਹੜਾ ਇਕੱਠੇ ਬੈਠ ਕੇ ਨਸ਼ਾ ਕਰਦੇ ਸੀ, ਉਹ ਸਾਨੂੰ ਨਸ਼ਾ ਨਹੀਂ ਕਰ ਕਰ ਪਾਵਾਂਗੇ ਤੇ ਸਾਨੂੰ ਮਿਲਣਾ ਗਿਲਣਾ ਵੀ ਔਖਾ ਹੋ ਜਾਊਗਾ। ਇਸ ਕਰਕੇ ਇਸ ਜਨਾਨੀ ਨੇ ਆਪਣੇ ਇਸ ਬੁਆਏਫ੍ਰੈਂਡ ਦੇ ਨਾਲ ਰਲ ਕੇ ਆਪਣੇ ਪਤੀ ਨੂੰ ਹੀ ਮਾਰ ਦਿੱਤਾ।